ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਤੋ ਜੀ ਬਸ ਰੋਜ਼ ਦੀ ਤਰ੍ਹਾਂ ਆਪਣਾ 7:15 ਵਜੇ ਵਲੌਗ ਦੀ ਸ਼ੁਰੂਆਤ ਹੁੰਦੀ ਹੈ ਸਵੇਰ ਦੀ, ਕਿਉਂਕਿ ਇਸ ਟਾਈਮ 'ਤੇ ਪ੍ਰਭ ਸਕੂਲ ਚਲੀ ਜਾਂਦੀ ਆ ਅਤੇ ਉਸ ਤੋਂ ਬਾਅਦ ਹੀ ਆਪਾਂ ਵਲੌਗ ਸ਼ੁਰੂ ਕਰਦੇ ਆਂਗੇ। ਸਬਜ਼ੀ ਨੂੰ ਤੜਕਾ ਬਸ ਲਾ ਲੈਂਦੇ ਹਾਂ ਆਪਾਂ, ਤੜਕਾ ਭੁੰਨ ਕੇ ਅਤੇ ਬਸ ਮਸਾਲੇ ਪਾ ਲਾਂਗੇ ਇਸ ਦੇ ਵਿੱਚ। ਅਤੇ ਸਬਜ਼ੀ ਅੱਜ ਬਣਾਉਣੀ ਸੀਗੀ ਮੂੰਗਰੇ, ਅਤੇ ਰਾਤ ਹੀ ਕੱਟ ਕੇ ਰੱਖਤੇ ਸੀਗੇ ਅਤੇ ਮਸਾਲੇ ਪਾ ਦਿੰਦੇ ਹਾਂ ਹਲਦੀ, ਲਾਲ ਮਿਰਚ ਅਤੇ ਨਮਕ। ਆਲੂ ਕੱਟ ਕੇ ਰੱਖ ਲਏ ਸੀਗੇ, ਆਲੂ ਪਾਉਣੇ ਸੀ ਵਿੱਚ। ਬਸ ਪਹਿਲਾਂ ਐਂ ਹੁੰਦਾ ਵੀ ਜਦੋਂ ਉਹਨੂੰ ਸਵੇਰੇ ਸਕੂਲ ਭੇਜਣਾ ਹੁੰਦਾ ਉਦੋਂ ਜਲਦੀ ਜਲਦੀ ਐਂ ਹੁੰਦਾ ਵੀ ਉਹ ਲੇਟ ਨਾ ਹੋ ਜੇ, ਅਤੇ ਤਾਂ ਕਰਕੇ ਆਪਾਂ ਉਦੋਂ ਵਲੋਗ ਸ਼ੁਰੂ ਨਹੀਂ ਕਰਦੇ। ਅਤੇ ਥੋੜ੍ਹਾ ਜਿਹਾ ਪਾਣੀ ਪਾ ਤਾ ਆਪਾਂ ਇਸ ਦੇ ਵਿੱਚ, ਮਸਾਲੇ ਭੁੰਨ ਲਾਂਗੇ, ਆਲੂ ਪਾ ਦਾਂਗੇ ਹੁਣ ਆਪਾਂ ਇਸ ਦੇ ਵਿੱਚ ਮਿਕਸ ਕਰਕੇ, ਅਤੇ ਮੂੰਗਰੇ ਕੱਟ ਕੇ ਰੱਖੇ ਜਿਹੜੇ ਉਹ ਵੀ ਪਾ ਦਾਂਗੇ। ਮੀਡੀਅਮ ਗੈਸ 'ਤੇ ਆਪਾਂ ਸਬਜ਼ੀ ਨੂੰ ਪਕਾ ਲਾਂਗੇ ਢੱਕ ਕੇ ਕੇਰਾ। ਅਤੇ ਸਬਜ਼ੀ ਜਦੋਂ ਬਣਨ ਵਾਲੀ ਹੁੰਦੀ ਹੈ, ਬਸ 2-3 ਮਿੰਟ ਰਹਿ ਜਾਂਦੇ ਆ, ਅਤੇ ਉਦੋਂ ਆਪਾਂ ਢੱਕਣ ਚੱਕ ਕੇ ਸਬਜ਼ੀ ਨੂੰ ਪਕਾ ਲੈਂਦੇ ਹੁੰਦੇ ਹਾਂ, ਤਾਂ ਕਿ ਜਿਹੜਾ ਮਾੜਾ ਮੋਟਾ ਵਿੱਚ ਕੋਈ ਪਾਣੀ ਹੋਵੇ ਅਤੇ ਉਹ ਉੱਡ ਜਾਂਦਾ ਗਾ ਅਤੇ ਸਬਜ਼ੀ ਵਧੀਆ ਸੁੱਕੀ ਸੁੱਕੀ ਬਣ ਜਾਂਦੀ ਹੈ। ਫਿਰ ਸੁੱਕੀ ਸਬਜ਼ੀ ਜੇ ਆਪਾਂ ਢੱਕ ਕੇ ਪਕਾਉਣਾ ਸਾਰਾ ਤਾਂ ਫਿਰ ਥੋੜ੍ਹਾ ਜਿਹਾ ਪਾਣੀ ਜਿਹਾ ਰਹਿ ਜਾਂਦਾ ਸਬਜ਼ੀ ਦੇ ਵਿੱਚ ਅਤੇ ਵੇਖਣ ਦੇ ਵਿੱਚ ਵਧੀਆ ਨਹੀਂ ਲੱਗਦੀ ਉਹ, ਤਾਂ ਕਰਕੇ ਕੇਰਾ ਆਪਾਂ ਢੱਕ ਕੇ ਪਕਾਉਣੇ ਆ ਬਸ। ਅਤੇ ਜਦੋਂ ਬਣਨ ਵਾਲੀ ਹੁੰਦੀ ਹੈ ਸਬਜ਼ੀ ਫਿਰ 2-3 ਮਿੰਟ ਆਪਾਂ ਢੱਕਣ ਚੱਕ ਕੇ ਪਕਾ ਲੈਂਦੇ ਹੁੰਦੇ ਹਾਂ। ਢੱਕ ਦਿੰਦੇ ਹਾਂ ਸਬਜ਼ੀ ਆਪਾਂ ਅਤੇ ਗੈਸ ਆਪਾਂ ਕਰ ਦਾਂਗੇ ਮੀਡੀਅਮ 'ਤੇ ਆਪਣਾ। ਅਤੇ ਧੁੰਦ ਅੱਜ ਬਾਹਰ ਬਹੁਤ ਜ਼ਿਆਦਾ ਸੀਗੀ, ਮੀਂਹ ਵਾਂਗੂ ਡਿੱਗੀ ਜਾਂਦੀ ਸੀਗੀ। ਧੁੱਪਾਂ ਪਹਿਲਾਂ ਐਂ ਪੈਣ ਲੱਗ ਗਈਆਂ ਸੀ ਵੀ ਮਾਰਚ ਦਾ ਮਹੀਨਾ ਆ ਗਿਆ ਹੁੰਦਾ ਜਿਵੇਂ, ਅਤੇ ਅੱਜ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀ ਧੁੰਦ ਦਾ। ਉਸ ਤੋਂ ਬਾਅਦ ਮੈਂ ਰੂਮ ਦੇ ਵਿੱਚ ਆ ਗਈ ਸੀਗੀ ਸਬਜ਼ੀ ਨੂੰ ਤੜਕਾ ਲਾ ਕੇ, ਕਿਉਂਕਿ ਆਟਾ ਤਾਂ ਗੁੰਨ ਕੇ ਰੱਖਿਆ ਹੀ ਪਿਆ ਸੀਗਾ ਸਵੇਰੇ ਜਦੋਂ ਪ੍ਰਭ ਗਈ ਸੀਗੀ ਅਤੇ ਉਹਦੀ ਗੁੰਨ ਲਿਆ ਸੀਗਾ, ਪਰਾਠੇ ਬਣਾਏ ਸੀ ਉਸਦੇ ਲਈ। ਸਮਾਨ ਚੱਕ ਦਿੰਦੇ ਹਾਂ ਰੂਮ ਦੇ ਵਿੱਚੋਂ ਅਤੇ ਕੰਬਲ ਚੱਕ ਕੇ ਇੱਧਰਲੇ ਬੈੱਡ 'ਤੇ ਹੀ ਰੰਗ ਮਾਰਿਆ ਸੀ, ਹਜੇ ਪ੍ਰਾਇਮਰ ਹੀ ਮਾਰਿਆ ਸੀ ਕੱਲ੍ਹ, ਪ੍ਰਾਇਮਰ ਤਾਂ ਸੁੱਕ ਗਿਆ ਸੀਗਾ ਅਤੇ ਅੱਜ ਰੰਗ ਮਾਰਨਾ ਗਾ, ਰੰਗ ਥੋੜ੍ਹਾ ਜਿਹਾ ਟਾਈਮ ਲੈ ਜਾਂਦਾ ਗਾ। ਅਤੇ ਗੱਦੇ ਵਗੈਰਾ ਫੇਰ ਆਪਾਂ ਚੱਕ ਦਾਂਗੇ। ਬੈੱਡ ਸ਼ੀਟ ਤਾਂ ਕੱਲ੍ਹ ਇੱਧਰ ਮੈਂ ਧੋਤੀ ਵੀ ਵਿਛਾ ਲਈ ਸੀ ਅਤੇ ਬੈੱਡ ਸ਼ੀਟ ਦੀ ਵੀ ਤੈਅ ਕਰਕੇ ਰੱਖ ਦਿੰਦੇ ਹਾਂ ਕੇਰਾਂ, ਕਿਉਂਕਿ ਗੱਦੇ ਚੱਕਣੇ ਆਂਗੇ ਅਤੇ ਅੱਜ ਰੰਗ ਮਾਰਨਾ ਹੋਊਗਾ ਇੱਥੇ ਬੈੱਡ 'ਤੇ। ਪਹਿਲਾਂ ਝਾੜੂ ਕੱਢ ਦੂੰਗੀ ਰੂਮ ਦੇ ਵਿੱਚ ਅਤੇ ਝਾੜੂ ਕੱਢ ਕੇ ਅਤੇ ਗੱਦੇ ਇੱਥੇ ਹੀ ਲਗਾ ਦਾਂਗੇ ਸਾਈਡ 'ਤੇ, ਕਿਉਂਕਿ ਬਾਹਰ ਤਾਂ ਕੱਢਣ ਵਾਲਾ ਗੱਦੇ ਅੱਜ ਮੌਸਮ ਹੈ ਨਹੀਂ ਗਾ।
ਸਾਈਡ 'ਤੇ ਆਪਾਂ ਇੱਥੇ ਲਗਾ ਦਿੰਦੇ ਹੈਗੇ। ਪ੍ਰਾਈਮਰ ਤਾਂ ਜਲਦੀ ਸੁੱਕ ਜਾਂਦਾ ਅਤੇ ਪਰ ਕਲਰ ਥੋੜ੍ਹਾ ਜਿਹਾ ਜਲਦੀ ਨਹੀਂ ਸੁੱਕਦਾ। ਮੈਂ ਤਾਂ ਪਹਿਲਾਂ ਕਾਲ ਕਰ ਰਹੀ ਸੀ, ਮੈਂ ਇਹਨਾਂ ਨੂੰ ਕਹਿ ਰਹੀ ਸੀ ਵੀ ਹਜੇ ਰੁਕ ਜਾਓ ਇੱਕ ਦੋ ਦਿਨ, ਅਤੇ ਪਰ ਫਿਰ ਐਂ ਸੀ ਵੀ ਜਦੋਂ ਹੁਣ ਪ੍ਰਾਈਮਰ ਕਰਤਾ ਅਤੇ ਫਿਰ ਕਲਰ ਵੀ ਕਹਿੰਦੇ ਕਰ ਹੀ ਦਿੰਦੇ ਨਾਲ ਦੀ ਨਾਲ। ਗੰਦਾ ਜਿਹਾ ਲੱਗਦਾ ਸੀ ਉੱਪਰੋਂ ਦੇਖਣ ਦੇ ਵਿੱਚ, ਕਿਉਂਕਿ ਕਾਫੀ ਸਾਲ ਪੁਰਾਣਾ ਹੁਣ ਵਿਆਹ ਵਾਲਾ ਬੈੱਡ ਆ ਅਤੇ ਪਲਾਈ ਉੱਪਰੋਂ ਕਾਲੀ ਜਿਹੀ ਹੋਈ ਪਈ ਸੀਗੀ, ਅਤੇ ਤਾਂ ਕਰਕੇ ਐਂ ਸੀ ਵੀ ਚਲੋ ਕਲਰ ਕਰ ਦਿੰਦੇ ਹੈਗੇ। ਅਤੇ ਇੱਥੇ ਨੀਚੇ ਵਿਛਾਈ ਵੀ ਸੀ ਗੱਦਿਆਂ ਦੇ ਬੈੱਡ ਸ਼ੀਟ, ਅਤੇ ਉਹਦੇ ਨਾਲ ਹੀ ਗੱਦੇ ਮੈਂ ਕੇਰਾਂ ਕਵਰ ਕਰਤੇ ਹੈਗੇ। ਬਸ ਉਸ ਤੋਂ ਬਾਅਦ ਮੈਂ ਦੂਸਰੇ ਰੂਮ 'ਚ ਝਾੜੂ ਲਗਾਉਣ ਲੱਗ ਗਈ ਸੀ। ਉੱਧਰ ਤਾਂ ਪਹਿਲਾਂ ਹੀ ਝਾੜੂ ਲਗਾ ਲਏ ਸੀ, ਗੱਦੇ ਬਾਅਦ ਦੇ ਵਿੱਚ ਨੀਚੇ ਕੀਤੇ ਸੀਗੇ। ਝਾੜੂ ਕੇਰਾਂ ਲਗਾ ਦਿੰਦੇ ਹਾਂ ਸਾਰੇ ਰੋਟੀ ਤੋਂ ਪਹਿਲਾਂ। ਵੈਸੇ ਤਾਂ ਅੱਜ ਬਾਹਰ ਤਾਂ ਬਹੁਤ ਗਿੱਲਾ ਜਿਹਾ ਪਿਆ, ਨਾ ਤਾਂ ਝਾੜੂ ਲੱਗੇ ਉੱਧਰ। ਕੇਰਾਂ ਤਾਂ ਮੀਂਹ ਵਾਂਗੂ ਡਿੱਗੀ ਜਾਂਦੀ ਹੈ ਧੁੰਦ, ਕਿਉਂਕਿ ਇੱਕ ਵਾਰੀ ਤਾਂ ਠੰਡ ਹਜੇ ਹੋਣੀ ਸੀਗੀ ਇੰਨੀ ਜਲਦੀ, ਜੇ ਹੁਣੇ ਗਰਮੀ ਹੋਣ ਲੱਗ ਜਾਂਦੀ ਤਾਂ ਫਿਰ ਗਰਮੀ ਨੇ ਤਾਂ ਬਹੁਤ ਦੇਰ ਤੱਕ ਪੈਣਾ ਹੁੰਦਾ ਗਾ ਅਤੇ ਫਿਰ ਬਹੁਤ ਔਖਾ ਹੋ ਜਾਂਦਾ ਗਾ। ਝਾੜੂ ਕੱਢ ਲਿਆ ਸੀ ਆਪਾਂ ਅਤੇ ਸਬਜ਼ੀ ਵੀ ਆਪਣੀ ਬਣ ਗਈ ਸੀ, ਅਤੇ ਹੁਣ ਉਸ ਦੇ ਵਿੱਚ ਇੱਕ ਚਮਚ ਮੈਂ ਗਰਮ ਮਸਾਲਾ ਪਾਤਾ ਅਤੇ ਮਿਕਸ ਕਰ ਦਿੰਦੇ ਆਪਾਂ ਅਤੇ ਗੈਸ ਕਰ ਦਾਂਗੇ ਬੰਦ। ਗਰਮ ਮਸਾਲਾ ਸਬਜ਼ੀ ਬਣੀ ਤੋਂ ਬਾਅਦ ਦੇ ਵਿੱਚ ਹੀ ਪਾਉਣੇ ਹੁੰਦੇ ਆ ਜੀ, ਅਤੇ ਬਾਅਦ 'ਚ ਹੀ ਪਾਉਣਾ ਚਾਹੀਦਾ, ਉਸ ਦੇ ਨਾਲ ਇਸਦੀ ਸਮੈਲ ਬਹੁਤ ਵਧੀਆ ਆਉਂਦੀ ਹੈ ਸਬਜ਼ੀ ਦੀ। ਉਸ ਤੋਂ ਬਾਅਦ ਬਸ ਰੋਟੀ ਬਣਾਉਣ ਲੱਗ ਗਈ ਸੀਗੀ, ਰੋਟੀ ਬਣਾ ਲੈਂਦੇ ਆਪਾਂ। ਅਤੇ ਅਰਮਾਨ ਤਾਂ ਹਜੇ ਘਰੇ ਹੁੰਦਾ, ਕਿਉਂਕਿ 5 ਤਰੀਕ ਨੂੰ ਪੀਟੀਐਮ ਆ ਅਤੇ ਉਸ ਤੋਂ ਬਾਅਦ ਹੀ ਜਾਊਗਾ ਸਕੂਲ ਉਹ ਤਾਂ। ਅਤੇ ਇਹ ਵਾਲੇ ਵਲੋਗ ਦੀ ਆਵਾਜ਼ ਮੈਂ ਰਾਤ ਨੂੰ 2 ਵਜੇ ਲਗਾ ਰਹੀ ਹਾਂ, ਅਤੇ ਪਲੀਜ਼ ਮੇਰੀ ਆਵਾਜ਼ ਨੂੰ ਇਗਨੋਰ ਕਰਿਓ, ਕਿਉਂਕਿ ਹੁਣ ਕੱਲ੍ਹ ਨੂੰ ਹੈਗੀ ਹੈ ਬਸੰਤ ਪੰਚਮੀ। ਅਤੇ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਪਰਮਾਤਮਾ ਕਰੇ ਕਿ ਇਹ ਤਿਉਹਾਰ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਅਤੇ ਇਸ ਤਿਉਹਾਰ 'ਤੇ ਥੋੜ੍ਹਾ ਜਿਹਾ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਪਤੰਗ ਜਦੋਂ ਉਡਾਉਂਦੇ ਆ ਅਤੇ ਕਈ ਵਾਰੀ ਨੁਕਸਾਨ ਵੀ ਬਹੁਤ ਹੋ ਜਾਂਦਾ ਜੀ। ਕੋਈ ਨਾ ਕੋਈ ਬੱਚੇ ਕਾਹਲੀ ਕਰਦੇ ਆ, ਪਤੰਗ ਜਦੋਂ ਲੁੱਟਦੇ ਆ ਅਤੇ ਡਿੱਗ ਜਾਂਦੇ ਆ। ਅਤੇ ਬਾਕੀ ਡੋਰ ਦਾ ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨਾ ਨੁਕਸਾਨ ਹੁੰਦਾ ਗਾ ਜਿਹੜੀ ਇਹ ਡੋਰ ਵਰਤਦੇ ਹੈਗੇ। ਅਤੇ ਤਾਂ ਕਰਕੇ ਅਤੇ ਇੱਥੇ ਬਠਿੰਡੇ ਦੇ ਵਿੱਚ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਹੋ ਜਾਂਦਾ ਇਸ ਤਿਉਹਾਰ ਦਾ। ਅਤੇ ਇੱਕ ਦਿਨ ਪਹਿਲਾਂ ਹੀ ਡੀਜੇ ਲੱਗ ਗਏ ਸੀਗੇ, ਅਤੇ ਮੈਂ ਵੇਟ ਤਾਂ 11 ਵਜੇ ਤੱਕ ਕੀਤੀ ਸੀ ਜੇ ਡੀਜੇ ਬੰਦ ਹੋ ਜਾਣ ਅਤੇ ਆਪਾਂ ਆਵਾਜ਼ ਲਾ ਦਈਏ, ਅਤੇ ਪਰ ਡੀਜੇ ਚੱਲੀ ਗਏ। ਅਤੇ ਬਸ ਮੈਨੂੰ ਰਾਤ ਨੂੰ 1:30-2 ਵਜੇ ਜਾਗ ਆਈ ਅਤੇ ਉਸ ਟਾਈਮ 'ਤੇ ਮੈਂ ਵੋਇਸ ਓਵਰ ਕੀਤੀ ਹੈਗੀ ਆਪਣੀ ਵੀਡੀਓ 'ਤੇ। ਰੋਟੀ ਪਾਣੀ ਆਪਣਾ ਬਣ ਗਿਆ ਸੀਗਾ ਅਤੇ ਉਸ ਤੋਂ ਬਾਅਦ ਬਸ ਬਰਤਨ ਚੱਕ ਦਿੰਦੇ ਹੈਗੇ। ਆਏਂ ਆ ਵੀ ਜਦੋਂ ਆਪਾਂ ਹੁਣ ਨੀਂਦ 'ਚੋਂ ਉੱਠ ਕੇ ਅਤੇ ਵੋਇਸ ਓਵਰ ਕਰਦੇ ਹਾਂ ਅਤੇ ਆਵਾਜ਼ ਦਾ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਗਾ। ਬਸ ਮੈਨੂੰ ਐਂ ਸੀ ਵੀ ਚਲੋ ਵੀਡੀਓ ਪਾਈ ਜਾਊਗੀ ਜੇ ਵੋਇਸ ਓਵਰ ਕੀਤੀ ਹੋਊਗੀ ਤਾਂ।
ਅਤੇ ਆਪਾਂ ਨੂੰ ਹੁਣ ਬਸੰਤ ਵਾਲੇ ਦਿਨ ਦਾ ਤਾਂ ਪਤਾ ਨਹੀਂ, ਕੱਲ੍ਹ ਦਾ ਤਾਂ ਆਪਾਂ ਨੂੰ 2 ਤਰੀਕ ਦਾ ਤਾਂ ਪਤਾ ਨਹੀਂ ਗਾ ਵੀ ਵੋਇਸ ਓਵਰ ਹੋਊਗੀ ਕਿ ਨਹੀਂ। ਸਵੇਰੇ 4 ਵਜੇ ਡੀਜੇ ਲੱਗ ਜਾਂਦੇ ਆ ਅਤੇ ਰਾਤ ਨੂੰ ਕਾਫੀ ਦੇਰ ਤੱਕ ਡੀਜੇ ਚੱਲਦੇ ਹੈਗੇ ਅਤੇ ਫਿਰ ਇਸ ਤਰ੍ਹਾਂ ਕਾਪੀਰਾਈਟ ਆ ਜਾਂਦਾ ਵਿੱਚ ਅਤੇ ਬਾਕੀ ਆਵਾਜ਼ ਨਹੀਂ ਲੱਗਦੀ ਗੀ ਇਸ ਤਰ੍ਹਾਂ ਜਦੋਂ ਇੰਨਾ ਜ਼ਿਆਦਾ ਸ਼ੋਰ ਹੁੰਦਾ। ਮੌਸਮ ਵੀ ਤਾਂ ਹੀ ਖਰਾਬ ਹੋ ਗਿਆ ਕੇਰਾਂ, ਹੁਣ ਬਸੰਤ ਵੇਲੇ ਤਾਂ ਖਰਾਬ ਹੁੰਦਾ ਹੀ ਆ ਮੌਸਮ, ਉਦੋਂ ਤਾਂ ਹੋ ਸਕਦਾ ਮੀਂਹ ਵੀ ਆ ਜੇ। ਲਓ ਜੀ, ਬਰਤਨ ਚੱਕ ਦਿੰਦੇ ਹੈਗੇ। ਤਿਉਹਾਰ ਆ, ਬੱਚਿਆਂ ਨੂੰ ਤਾਂ ਖੁਸ਼ੀ ਹੁੰਦੀ ਹੈਗੀ ਤਿਉਹਾਰ ਦੀ, ਆਪ ਨੂੰ ਵੀ ਹੁੰਦੀ ਆ, ਬਸ ਥੋੜ੍ਹਾ ਜਿਹਾ ਨਾਲ ਨਾਲ ਡਰ ਵੀ ਹੁੰਦਾ ਇਸ ਤਿਉਹਾਰ 'ਤੇ, ਕਿਉਂਕਿ ਆਪ ਨੀਚੇ ਹੁੰਦੇ ਆ ਅਤੇ ਬੱਚੇ ਛੱਤ 'ਤੇ ਹੁੰਦੇ ਆ ਉੱਪਰ, ਅਤੇ ਡੀਜਿਆਂ ਦੇ ਨਾਲ ਜਦੋਂ ਖੜਕਾ ਹੁੰਦਾ ਉਹਨਾਂ ਦੇ ਚੱਲਦੇ ਹੈਗੇ ਅਤੇ ਕੁਛ ਸੁਣਦਾ ਵੀ ਨਹੀਂ ਗਾ ਨੀਚੇ ਤਾਂ ਆਵਾਜ਼ ਬਿਲਕੁਲ ਵੀ। ਅਤੇ ਹਰ ਸਾਲ ਕੋਈ ਨਾ ਕੋਈ ਨੁਕਸਾਨ ਹੁੰਦਾ ਜ਼ਰੂਰ ਹੈਗਾ। ਬਰਤਨ ਚੱਕ ਕੇ ਅਤੇ ਬਸ ਉਸ ਤੋਂ ਬਾਅਦ ਮੈਂ ਚਾਹ ਬਣਾਉਂਗੀ। ਵਾਸ਼ਿੰਗ ਮਸ਼ੀਨ ਮੈਂ ਲਾਤੀ ਸੀਗੀ ਅਤੇ ਠੰਡ ਲੱਗ ਰਹੀ ਸੀ ਇਸ ਟਾਈਮ 'ਤੇ, ਅਤੇ ਅਰਮਾਨ ਵੀ ਕਹਿ ਰਿਹਾ ਸੀ, ਕਹਿੰਦਾ ਮੰਮਾ ਪਹਿਲਾਂ ਚਾਹ ਬਣਾ ਲਓ, ਕਿਉਂਕਿ ਉਹਨੇ ਬੈੱਡ 'ਤੇ ਰੰਗ ਕਰਨਾ ਸੀਗਾ ਅਤੇ ਕਹਿੰਦਾ ਚਾਹ ਪੀ ਕੇ ਹੀ ਲੱਗੂਗਾ ਮੈਂ। ਅਤੇ ਮੈਨੂੰ ਵੀ ਐਂ ਸੀਗਾ ਵੀ ਚਾਹ ਪੀ ਕੇ ਅਤੇ ਕੱਪੜੇ ਬਾਅਦ ਦੇ ਵਿੱਚ ਧੋਊਂਗੀ ਮੈਂ। ਅਤੇ ਧੁੰਦ ਇਸ ਟਾਈਮ 'ਤੇ ਵੀ ਬਹੁਤ ਜ਼ਿਆਦਾ ਡਿੱਗ ਰਹੀ ਸੀਗੀ। ਅਤੇ ਅੱਜ ਹਜੇ ਪੋਚਾ ਵਗੈਰਾ ਨਹੀਂ ਲਗਾਇਆ ਸੀ, ਕਿਉਂਕਿ ਸਾਰਾ ਥਾਂ ਹੀ ਬਾਹਰੋਂ ਵੀ ਐਂ ਗਿੱਲਾ ਗਿੱਲਾ ਪਿਆ ਸੀ, ਬਾਹਰੋਂ ਤਾਂ ਝਾੜੂ ਵੀ ਨਹੀਂ ਲਗਾਇਆ ਗਿਆ ਅਤੇ ਧੋਤਾ ਵੀ ਨਹੀਂ ਸੀਗਾ ਬਾਹਰੋਂ। ਐਂ ਸੀ ਵੀ ਚਲੋ ਕੇਰਾਂ ਮੌਸਮ ਸਾਫ਼ ਹੋ ਜੇ ਅਤੇ ਬਾਅਦ ਦੇ ਵਿੱਚ ਥਾਂ ਧੋ ਦਾਂਗੇ ਬਾਹਰੋਂ ਅਤੇ ਪੋਚਾ ਲਗਾ ਲਾਂਗੇ, ਕਿਉਂਕਿ ਇੰਨੇ ਗੰਦੇ ਦੇ ਮੌਸਮ ਦੇ ਵਿੱਚ ਤਾਂ ਪੱਖੇ ਵੀ ਨਹੀਂ ਚਲਾਏ ਜਾਂਦੇ ਗੇ। ਮਾੜਾ ਜਿਹਾ ਦਿਨ ਖੁੱਲ੍ਹਿਆ ਹੋਵੇ ਤਾਂ ਚਲੋ ਐਂ ਹੁੰਦਾ ਪੱਖੇ ਚਲਾ ਕੇ ਅਤੇ ਪੋਚਾ ਜਲਦੀ ਸੁੱਕ ਜਾਂਦਾ ਗਾ। ਲਓ ਜੀ, ਗੱਲਾਂ ਗੱਲਾਂ 'ਚ ਆਪਣੇ ਬਰਤਨ ਵੀ ਬਸ ਸਾਰੇ ਚੱਕੇ ਗਏ ਹੈਗੇ। ਸੈਲਫ ਵਗੈਰਾ ਮੈਂ ਪਹਿਲਾਂ ਹੀ ਸਾਫ਼ ਕਰਤੀ ਸੀਗੀ। ਇੱਕ ਵਾਰੀ ਤਾਂ ਮੌਸਮ ਦੁਬਾਰਾ ਠੰਡਾ ਕਰਦਾ ਹੀ ਹੁੰਦਾ, ਕੇਰਾਂ ਤਾਂ ਐਂ ਹੁੰਦਾ ਪਹਿਲਾਂ ਗਰਮੀ ਆ ਗਈ ਆ ਅਤੇ ਉਸ ਤੋਂ ਬਾਅਦ ਦੁਬਾਰਾ ਕਈ ਵਾਰ ਤਾਂ ਰਜਾਈਆਂ ਰਖਾਈਆਂ ਵੀ ਕਢਾ ਲੈਂਦਾ ਗਾ ਤਾਂ। ਬਾਕੀ ਹਜੇ ਤਾਂ ਐਂ ਵੀ ਫਰਵਰੀ ਸ਼ੁਰੂ ਹੋਈ ਹੈਗੀ ਅਤੇ ਮਾਰਚ ਤੱਕ ਤਾਂ ਥੋੜ੍ਹੀ ਥੋੜ੍ਹੀ ਠੰਡ ਹੋਣੀ ਚਾਹੀਦੀ ਹੈਗੀ। ਬਰਤਨ ਆਪਣੇ ਚੱਕੇ ਗਏ ਸੀ। ਚਾਹ ਬਣਾ ਲੂੰਗੀ ਹੁਣ ਮੈਂ। ਚਾਹ ਬਸ ਮੈਂ ਆਪਣੇ ਲਈ ਅਤੇ ਅਰਮਾਨ ਲਈ ਬਣਾਉਣੀ ਸੀ, ਕਿਉਂਕਿ ਪ੍ਰਭ ਵੀ ਸਕੂਲ ਚਲੀ ਗਈ ਸੀਗੀ। ਅਸੀਂ ਦੋਵੇਂ ਸੀ ਘਰੇ ਮਾਂ ਪੁੱਤ, ਅਤੇ ਬਸ ਚਾਹ ਪੀ ਕੇ ਅਤੇ ਮੈਂ ਕੱਪੜੇ ਧੋ ਲੂੰਗੀ ਅਤੇ ਉਹ ਰੰਗ ਕਰ ਦੂਗਾ ਬੈੱਡ 'ਤੇ ਜਿਹੜਾ ਕਰਨਾ ਗਾ ਹੁਣ। ਆਪੇ ਸੁੱਕ ਹੀ ਜਾਊਗਾ 2 ਦਿਨਾਂ ਵਿੱਚ ਹੀ। ਚਾਹ ਦੇ ਵਿੱਚ ਮੈਂ 2-3 ਕਾਲੀਆਂ ਮਿਰਚਾਂ ਕੁੱਟ ਕੇ ਪਾ ਲਈਆਂ ਸੀਗੀਆਂ।
ਤੇ ਬਾਹਰ ਤਾਂ ਮੌਸਮ ਹਜੇ ਵੀ ਬਹੁਤ, 10 ਵੱਜ ਗਏ ਸੀ ਇਸ ਟਾਈਮ 'ਤੇ, ਤੇ ਧੁੰਦ ਕਾਫੀ ਸੀਗੀ ਇਸ ਟਾਈਮ 'ਤੇ ਵੀ ਹਜੇ। ਸਾਰਾ ਦਿਨ ਹੀ ਮੌਸਮ ਵੈਸੇ ਗੰਦਾ ਰਿਹਾ ਹੈਗਾ, ਧੁੱਪ ਤਾਂ ਬਿਲਕੁਲ ਵੀ ਨਹੀਂ ਨਿਕਲੀ ਗੀ। ਤੇ ਅਰਮਾਨ ਤਾਂ ਕਹਿੰਦਾ ਸੀ, "ਮਮਾ, ਕੱਪੜੇ ਨਾ ਧੋ ਅੱਜ," ਤੇ ਮੈਂ ਕਿਹਾ ਵੀ ਨਹੀਂ, ਕੱਪੜੇ ਤਾਂ ਧੋਣੇ ਪੈਣਗੇ, ਕਿਉਂਕਿ ਕੱਪੜੇ ਸੁੱਕਣੇ ਹੀ ਨਹੀਂਗੇ 2-3 ਦਿਨ, ਜੇ ਇਸੇ ਤਰ੍ਹਾਂ ਮੌਸਮ ਰਿਹਾ। ਲਓ ਜੀ, ਚਾਹ ਉਬਲ ਗਈ ਸੀ ਤੇ ਉਸ ਦੇ ਵਿੱਚ ਦੁੱਧ ਵੀ ਪਾਤਾ ਮੈਂ। ਤੇ ਤੁਹਾਨੂੰ ਦਿਖਾਉਣੇ ਆ ਬਾਹਰੋਂ ਮੌਸਮ, ਵੈਸੇ ਤਾਂ ਸਾਰੇ ਕਿਤੇ ਐਂ ਹੋਊਗਾ। ਤੇ ਫਰਸ਼ ਸਾਰਾ ਐਂ ਗਿੱਲਾ ਗਿੱਲਾ ਪਿਆ, ਜਿਵੇਂ ਧੋਤਾ ਹੁੰਦਾ ਗਾ। ਤੇ ਧੁੰਦ ਇਸ ਟਾਈਮ 'ਤੇ ਵੀ ਕਾਫੀ ਡਿੱਗ ਰਹੀ ਸੀਗੀ ਅਜੇ, ਕੈਮਰੇ ਦੇ ਵਿੱਚ ਓਨਾ ਕਲੀਅਰ ਨਹੀਂ ਹੁੰਦਾ ਗਾ। ਚਾਹ ਨੂੰ ਉਬਾਲ ਆ ਗਿਆ ਸੀ ਤੇ ਚਾਹ ਹੁਣ ਪੀ ਲਾਂਗੇ ਅਸੀਂ। ਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਆਂਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।